ਤੇ ਫਿਰ ਇਹ ਕਿਹੋ ਜਿਹੀ ਵਿਚੋਲਗੀ ਹੋਈ ਕਿ ਤੁਸੀਂ ਕਿਸਾਨਾਂ ਨੂੰ ਮੀਟਿੰਗ ਵਾਸਤੇ ਬੁਲਾਇਆ ਤੇ ਜਦੋਂ ਹੀ ਉਹ ਬਾਹਰ ਨਿਕਲੇ, ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਲਿਆ। ਇਹ ਤਾਂ ਦੁਨੀਆ ਭਰ 'ਚ ਥੂ ਥੂ ਹੋ ਰਹੀ ਹੈ, bhagwantman ਦੀ ਦੁਨੀਆ ਭਰ 'ਚ ਥੂ ਥੂ ਹੋਊਗੀ। ਇਹ ਮੈਨੂੰ ਲੱਗਦਾ ਕਿ bhagwantman ਦਾ ਇੱਕ ਰੂਪ ਸਾਹਮਣੇ ਆ ਰਿਹਾ ਨਰਿੰਦਰ ਮੋਦੀ ਵਾਲਾ ਹੀ, ਹਾਲਾਂਕਿ ਨਰਿੰਦਰ ਮੋਦੀ ਤੋਂ ਵੀ ਗਾਂਹ ਟੱਪ ਗਏ ਨੇ। ਤੇ ਭਗਵੰਤ ਆਪ ਦਿੱਲੀ ਬੈਠਾਗਾ, ਜਿਹੜਾ ਬੀਜੇਪੀ ਆਮ ਆਦਮੀ ਪਾਰਟੀ ਦਾ ਅਲਾਇੰਸ ਸਾਫ਼ ਦਿਖ ਰਿਹਾ, ਇਹਦਾ ਸਾਫ਼ ਨਜ਼ਰ ਆ ਰਿਹਾ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਰਲ ਕੇ ਇਹ ਕੀਤਾ ਹੈ। ਜਿਹੜਾ bhagwantman ਹੈ, ਉਹ ਆਪਾਂ ਨੂੰ ਪਤਾ ਹੈ ਕਿ 2020 'ਚ ਕਿਸਾਨ ਅੰਦੋਲਨ ਚੱਲਿਆ ਸੀ, ਉਹਦੇ ਵਜ੍ਹਾ ਕਰਕੇ ਹੀ 2022 'ਚ ਸੱਤਾ 'ਚ ਆਇਆ ਸੀਗਾ। ਤੇ ਦੇਖੋ ਹੁਣ 3 ਸਾਲ ਬਾਅਦ ਹੀ ਉਹਨੇ ਕੀ ਰੰਗ ਦਿਖਾਏ ਨੇ। ਤੇ ਦੇਖ ਲਓ ਕੀ ਹਿਸਾਬ ਕਿਤਾਬ ਹੈ, ਸਟੇਜ ਤੇ ਦੋ ਦੋ ਤਿੰਨ ਤਿੰਨ ਜੇਸੀਬੀ ਗਈ ਹੋਈਆਂ ਨੇ, ਉਹ ਸਟੇਜ ਨੂੰ ਢਾਹ ਰਹੀਆਂ ਨੇ। ਜਦੋਂ ਟਿਕੈਤ ਵਾਲੇ ਸਟੇਜ ਤੇ ਦਿੱਲੀ 'ਚ ਅੰਦੋਲਨ 'ਚ ਆਈ ਸੀਗੀ ਪੁਲਿਸ, ਦਿੱਲੀ ਪੁਲਿਸ, ਉਹ ਵੀ ਜੇਸੀਬੀ ਲੈ ਕੇ ਨਹੀਂ ਆਈ ਸੀ, ਇਹ ਤਾਂ ਸਟੇਜ ਤੇ ਜੇਸੀਬੀ ਲੈ ਕੇ ਚੜ੍ਹ ਗਏ। ਕਿਸਾਨਾਂ ਦੇ ਟੈਂਟਾਂ ਦੇ ਅੰਦਰ ਵੜ ਵੜ ਕੇ ਪੁਲਿਸ ਤੋੜ ਭੰਨ ਕਰ ਰਹੀ ਹੈ। ਇਹ ਤਾਂ ਸਵਾਲ ਹੈ ਹੀ ਕਿ ਕਿਹੜੇ ਖਾਤੇ ਜਾਊਗਾ ਇਹ। ਇਹ ਪਿਆਰ ਨਾਲ ਹੈ? ਤੁਸੀਂ ਬੁਲਡੋਜ਼ਰ ਲੈ ਕੇ ਸਿੱਧਾ ਸਟੇਜਾਂ ਤੇ ਚੜ੍ਹ ਗਏ, ਗੱਲਬਾਤ ਕਰਨ ਵਾਸਤੇ ਜਿਹੜੇ ਬਜ਼ੁਰਗਾਂ ਨੂੰ ਬੁਲਾਇਆ ਸੀ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਰਹੇ ਹੋ, ਪਿਆਰ ਨਾਲ ਹੈ? ਜੋ ਕੁਛ ਕਰ ਪੰਜਾਬ ਪੁਲਿਸ ਜੋ ਕੁਛ ਕਰ ਰਹੀ ਹੈ, ਉਹ ਵੀ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਜਿਹੜੇ ਐਨਕਾਊਂਟਰਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਇਹ ਸਾਰਾ ਸਫ਼ਰ ਹੈ ਨਾ ਪੰਜਾਬ ਪੁਲਿਸ ਦਾ। ਦੇਖੋ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਇਹ ਅੰਦੋਲਨ ਸੀਗਾ, ਇਹ ਤਾਂ ਕੇਂਦਰ ਸਰਕਾਰ ਦੇ ਉਲਟ ਸੀਗਾ। ਭਗਵੰਤ ਮਾਨ ਨੂੰ, ਸੂਬੇ ਦੀ ਸਰਕਾਰ ਨੂੰ ਕੀ ਲੋੜ ਸੀਗੀ ਇਹਦੇ ਤੇ ਕ੍ਰੈਕਡਾਊਨ ਕਰਨ ਦੀ? ਜਿਹੜੀ ਪੰਜਾਬ ਸਰਕਾਰ ਹੈ, ਉਹ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਡਿਪਲੋਮੇਸੀ ਕਰ, ਅਸੀਂ ਤਾਂ ਵਿਚੋਲਗੀ ਕਰ ਰਹੇ ਹਾਂ, ਅਸੀਂ ਤਾਂ ਮੀਡੀਏਸ਼ਨ ਕਰ ਰਹੇ ਹਾਂ ਕੇਂਦਰ ਸਰਕਾਰ ਅਤੇ ਕਿਸਾਨਾਂ ਨਾਲ।
ਇਹ ਤਸਵੀਰ ਬੜਾ ਕੁਝ ਕਹੇਗੀ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਗੱਲਾਂ ਹੋਣਗੀਆਂ। LED ਪਈ ਹੋਈ ਹੈ, ਫਰਿੱਜ ਪਿਆ ਹੋਇਆ, ਕੂਲਰ ਪਿਆ ਹੋਇਆ, ਢਹਿ ਢੇਰੀ ਕਰ ਦਿੱਤਾ ਗਿਆ। ਇਹ ਕਹਿੰਦੇ ਦੂਜਾ ਰੂਪ ਹੈ ਸਰਕਾਰ ਦਾ ਜੋ ਇੱਥੇ ਦੇਖਣ ਨੂੰ ਮਿਲਿਆ, ਅਜਿਹਾ ਕਦੇ ਦੇਖਣ ਨੂੰ ਮਿਲਿਆ ਹੋਇਆ। ਪਰ ਇਹ ਬਹੁਤ ਕੁਝ ਕਹਿੰਦੀ ਨਜ਼ਰ ਆ ਰਹੀ ਹੈ। ਮਨਦੀਪ ਪੂਨੀਆ ਲਗਾਤਾਰ ਬਈ ਇੱਥੋਂ ਪੱਤਰਕਾਰੀ ਕਰਦੇ ਨਜ਼ਰ ਆਉਂਦੇ ਨੇ, ਹਰਿਆਣਾ ਦਾ ਖਾਸ ਤੌਰ ਤੇ ਦਿਖਾਉਂਦੇ ਰਹਿੰਦੇ ਨੇ, ਤੇ ਸੰਦੀਪ ਵੀ ਇੱਥੇ ਨੇ, ਗਗਨ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਮਨਦੀਪ ਪੂਨੀਆ ਨੇ ਬਈ ਇਹ ਹਾਲਾਤ ਇਸ ਤਰੀਕੇ ਕਰ ਦਿੱਤੇ ਗਏ। ਇੱਕ ਤਾਂ ਹੁੰਦਾ ਕਿ ਜੰਗ ਲੱਗੀ ਹੋਈ ਹੈ, ਯੂਕਰੇਨ ਦੀ ਜੰਗ ਲੱਗੀ ਹੋਈ ਹੈ, ਕਿ ਉਹ ਹਾਲਾਤ ਇਸ ਤਰੀਕੇ ਨਾਲ ਬਣ, ਪਰ ਇਹ ਹਾਲਾਤ ਐਵੇਂ ਪਿਆ ਸਮਾਨ ਜਿਹੜਾ ਮਹਿੰਗਾ ਸਮਾਨ ਸਾਰਾ ਤੋੜ ਦੇਣਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਇਹ ਅੰਦੋਲਨ ਸੀਗਾ, ਇਹ ਤਾਂ ਕੇਂਦਰ ਸਰਕਾਰ ਦੇ ਉਲਟ ਸੀਗਾ। ਭਗਵੰਤ ਮਾਨ ਨੂੰ, ਸੂਬੇ ਦੀ ਸਰਕਾਰ ਨੂੰ ਕੀ ਲੋੜ ਸੀਗੀ ਇਹਦੇ ਤੇ ਕ੍ਰੈਕਡਾਊਨ ਕਰਨ ਦੀ, ਜਦ ਉਹਨਾਂ ਦੇ ਉਲਟੇ ਅੰਦੋਲਨ ਹੀ ਨਹੀਂ ਸੀ? ਦੂਜੀ ਗੱਲ ਇਹ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਡਿਪਲੋਮੇਸੀ ਕਰ, ਅਸੀਂ ਤਾਂ ਵਿਚੋਲਗੀ ਕਰ ਰਹੇ ਹਾਂ, ਅਸੀਂ ਤਾਂ ਮੀਡੀਏਸ਼ਨ ਕਰ ਰਹੇ ਹਾਂ ਕੇਂਦਰ ਸਰਕਾਰ ਅਤੇ ਕਿਸਾਨਾਂ ਨਾਲ। ਤੇ ਫਿਰ ਇਹ ਕਿਹੋ ਜਿਹੀ ਵਿਚੋਲਗੀ ਹੋਈ ਕਿ ਤੁਸੀਂ ਕਿਸਾਨਾਂ ਨੂੰ ਮੀਟਿੰਗ ਵਾਸਤੇ ਬੁਲਾਇਆ ਤੇ ਜਦੋਂ ਹੀ ਉਹ ਬਾਹਰ ਨਿਕਲੇ, ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਲਿਆ।
ਉਹਨਾਂ ਦੇ ਪਿੱਛੇ ਪੰਜਾਬ ਪੁਲਿਸ ਲਾਤੀ ਤੇ ਉਹਨਾਂ ਨੂੰ ਬਹਾਦਰਗੜ੍ਹ ਫੋਰਟ ਹੈਗਾ ਪਟਿਆਲੇ 'ਚ, ਉੱਥੇ ਲੈ ਕੇ ਜਾਇਆ ਗਿਆ ਹੈਗਾ। ਇਹ ਕਿਹੋ ਜਿਹੀ ਡਿਪਲੋਮੇਸੀ ਹੋਈ? ਇਹ ਤਾਂ ਦੁਨੀਆ ਭਰ 'ਚ ਥੂ ਥੂ ਹੋ ਰਹੀ ਹੈ, ਭਗਵੰਤ ਮਾਨ ਦੀ ਦੁਨੀਆ ਭਰ 'ਚ ਥੂ ਥੂ ਹੋਊਗੀ। ਆਪਾਂ ਨੂੰ ਪਤਾ ਰੂਸ ਯੂਕਰੇਨ ਜੰਗ ਲੱਗੀ ਹੋਈ ਹੈ, ਇਜ਼ਰਾਈਲ ਹਮਾਸ ਵਾਲੀ ਲੱਗੀ ਹੋਈ ਹੈ, ਉਸ 'ਚ ਵੀ ਜਿਹੜੀ ਡਿਪਲੋਮੇਸੀ ਹੋਈ ਹੈ, ਉੱਥੇ ਵੀ ਜਿਹੜੇ ਮੀਡੀਏਟਰ ਸੀਗੇ ਉਹਨਾਂ ਨੇ ਅਰੈਸਟ ਨਹੀਂ ਕਰਨ ਦਿੱਤੇ ਜਿਨ੍ਹਾਂ ਬੰਦਿਆਂ ਨਾਲ ਮੀਟਿੰਗਾਂ ਹੋਈਆਂ ਨੇ। ਇੱਥੇ ਤਾਂ ਉਹ ਤਾਂ ਜੰਗ ਲੱਗੀ ਹੋਈ ਸੀ, ਇੱਥੇ ਤਾਂ ਇੱਕ ਅੰਦੋਲਨ ਚੱਲਿਆ ਹੋਇਆ ਸੀ ਕਿਸਾਨਾਂ ਦਾ, ਉਹਦੇ ਤੇ ਪੰਜਾਬ ਸਰਕਾਰ ਦੀ ਇਹ ਬੇਵਕੂਫੀ। ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਦਾ ਇੱਕ ਰੂਪ ਸਾਹਮਣੇ ਆ ਰਿਹਾ ਨਰਿੰਦਰ ਮੋਦੀ ਵਾਲਾ ਹੀ। ਹਾਲਾਂਕਿ ਨਰਿੰਦਰ ਮੋਦੀ ਤੋਂ ਵੀ ਗਾਂਹ ਟੱਪ ਗਏ ਨੇ, ਕਿਉਂਕਿ ਤੁਸੀਂ 2021 ਦਾ ਅੰਦੋਲਨ ਯਾਦ ਕਰੋ, ਉਸ ਟਾਈਮ ਵੀ ਸੈਂਟਰ ਸਰਕਾਰ ਨਾਲ 11 ਮੀਟਿੰਗਾਂ ਹੋਈਆਂ ਸੀ ਕਿਸਾਨਾਂ ਦੀਆਂ, ਉੱਥੇ ਵੀ ਕਿਸਾਨਾਂ ਨੂੰ ਮੀਟਿੰਗ ਤੋਂ ਬਾਅਦ ਗ੍ਰਿਫਤਾਰ ਨਹੀਂ ਕੀਤਾ ਸੀ ਮੋਦੀ ਸਰਕਾਰ ਨੇ, ਤਾਂ ਉਹ ਤੋਂ ਵੀ ਗਾਂਹ ਟੱਪ ਗਏ।
ਇਤਿਹਾਸ ਦੇ ਪੰਨੇ ਕੁਛ ਨਾ ਕੁਛ ਯਾਦ ਕਰਾਉਂਦੇ ਨੇ। ਸਾਨੂੰ ਦਿੱਲੀ ਅੰਦੋਲਨ ਯਾਦ ਆਉਂਦਾ ਕਿ ਉੱਥੇ ਅੰਦੋਲਨ ਕੀਤਾ, ਉਹ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ ਕਿ ਵੀ ਉੱਥੇ ਅੰਦੋਲਨ ਹੋਇਆ। ਕਦੇ ਨਹੀਂ ਕੋਈ ਅਜਿਹੇ ਤਰੀਕੇ ਨਾਲ ਕੋਈ ਹਕੂਮਤ ਹੋਵੇ ਉਹਨੂੰ ਝੁੱਕ ਕੇ ਇਹ ਮੰਨਣਾ ਪਵੇ ਕਿ ਸਾਡੇ ਤੋਂ ਗਲਤੀ ਹੋਈ ਹੈ, ਪਰ ਇੱਥੇ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਏਗਾ ਜਾਂ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ ਕਿ ਇੱਥੇ ਕੀ ਕੀਤਾ ਗਿਆ ਸੀ, ਕਿਵੇਂ ਹੋਇਆ ਸੀ।
ਬਿਲਕੁਲ, ਇਹ ਤਾਂ ਜਿਹੜਾ ਅੱਜ ਇਤਿਹਾਸ ਦੇ ਵਿੱਚ ਦਰਜ ਹੋ ਗਿਆ ਹੈਗਾ, ਜਿਹੜਾ ਕਾਲਾ ਕਾਰਨਾਮਾ ਹੈਗਾ। ਪੰਜਾਬ ਦੇ ਜਿਹੜੇ ਲੜਨ ਵਾਲੇ ਲੋਕ ਹੈਗੇ ਆ, ਤਾਰੀਖ ਦੇ ਵਿੱਚ ਇੱਦਾਂ ਦੇ ਇਨਸੀਡੈਂਟ ਪਏ ਜਿੱਥੇ ਉਹਨਾਂ ਨੂੰ ਮੀਟਿੰਗ ਕਰਨ ਵਾਸਤੇ ਬੁਲਾਇਆ ਗਿਆ ਸੀਗਾ ਤੇ ਫਿਰ ਹੁਕਮਰਾਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹ ਬਹੁਤ ਸਾਰੇ ਇਨਸੀਡੈਂਟ ਮੈਂ ਦੱਸ ਸਕਦਾ, ਤੇ ਉਸੇ ਕਿਸਮ ਦਾ ਇਨਸੀਡੈਂਟ ਦੁਬਾਰੇ ਤੋਂ ਹਿਸਟਰੀ ਰਿਪੀਟ ਹੋ ਰਹੀ ਹੈ। ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਫਿਰ ਤੋਂ ਗ੍ਰਿਫਤਾਰ ਕਰ ਲਿਆ ਗਿਆ, ਉਹ ਵੀ ਚਲਾਕੀ ਨਾਲ, ਉਹ ਵੀ ਗੱਲਬਾਤ ਕਰਾਉਣ ਵਾਸਤੇ।
ਮਨਦੀਪ ਬਾਈ, ਤੁਸੀਂ ਹਮੇਸ਼ਾ ਸੱਚ ਦੀ ਆਵਾਜ਼ ਸਾਹਮਣੇ ਰੱਖਦੇ ਰਹਿੰਦੇ ਹੋ, ਤੁਸੀਂ ਕਦੇ ਅਜਿਹਾ ਲੱਗਿਆ ਤੁਹਾਨੂੰ, ਤੁਸੀਂ ਜਾਂ ਕਿਤੇ ਗਏ ਹੋ, ਤੁਹਾਡੇ ਨਾਲ ਕੋਈ ਗੱਲਬਾਤ ਕਰ ਰਿਹਾ ਹੋਵੇ ਤੇ ਬਾਅਦ ਚ ਪਿੱਠ 'ਚ ਛੁਰਾ ਮਾਰਤਾ ਹੋਵੇ?
ਬਿਲਕੁਲ, ਇਹ ਇੱਦਾਂ ਦਾ ਹੀ ਸੀਨ ਹੈ ਯਾਰ, ਤੁਸੀਂ ਦੇਖੋ ਇਹ ਉਹੀ ਸੀਨ ਹੈ ਜਿੱਥੇ ਆਪਾਂ ਨੂੰ ਸਾਫ਼ ਨਜ਼ਰ ਆ ਰਿਹਾ ਹੈ ਤੇ ਭਗਵੰਤ ਆਪ ਦਿੱਲੀ ਬੈਠਾਗਾ, ਜਿਹੜਾ ਬੀਜੇਪੀ ਆਮ ਆਦਮੀ ਪਾਰਟੀ ਦਾ ਅਲਾਇੰਸ ਸਾਫ਼ ਦਿਖ ਰਿਹਾ, ਇਹਦਾ ਸਾਫ਼ ਨਜ਼ਰ ਆ ਰਿਹਾ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਰਲ ਕੇ ਇਹ ਕੀਤਾ ਹੈ।
ਬਿਲਕੁਲ।
ਤੇ ਇਹਦੇ ਤਾਂ ਕੀ ਜਵਾਬਦੇਹੀ ਬਣੂਗੀ? ਜਿਹੜਾ ਭਗਵੰਤ ਮਾਨ ਹੈ ਉਹ ਆਪਾਂ ਨੂੰ ਪਤਾ ਹੈ ਕਿ 2020 ਚ ਕਿਸਾਨ ਅੰਦੋਲਨ ਚੱਲਿਆ ਸੀ, ਉਹਦੇ ਵਜ੍ਹਾ ਕਰਕੇ ਹੀ 2022 ਚ ਸੱਤਾ 'ਚ ਆਇਆ ਸੀਗਾ। ਤੇ ਦੇਖੋ ਹੁਣ 3 ਸਾਲ ਬਾਅਦ ਹੀ ਉਹਨੇ ਕੀ ਰੰਗ ਦਿਖਾਏ ਨੇ।
ਜਿਸ ਤਰੀਕੇ ਨਾਲ ਹੁਣ ਵੀ ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ ਜਾਂ ਅਮਨ ਅਰੋੜਾ ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਆਪ ਖੁਦ ਕਿਸਾਨਾਂ ਦੇ ਪੁੱਤ ਹਾਂ, ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਹਾਂ, ਪੀਸਫੁਲੀ ਚੱਲ ਕੇ ਸਾਰਾ ਕੁਝ ਹੱਲ ਹੁੰਦਾ। ਤੁਹਾਨੂੰ ਲੱਗਦਾ ਇੱਥੇ ਕੋਈ ਹੱਲਾ ਗੁੱਲਾ ਵੀ ਹੋਇਆ ਜਾਂ ਪੁਲਿਸ ਨੇ ਕੀਤਾ ਜਾਂ ਕਿਵੇਂ ਵੀ ਹੋਇਆ, ਤੁਹਾਨੂੰ ਕੀ ਲੱਗਿਆ ਇਹ ਸਾਰਾ ਕੁਝ?
ਦੇਖ ਲਓ ਕੀ ਹਿਸਾਬ ਕਿਤਾਬ ਹੈ, ਸਟੇਜ ਤੇ ਦੋ ਦੋ ਤਿੰਨ ਤਿੰਨ ਜੇਸੀਬੀ ਗਈ ਹੋਈਆਂ ਨੇ, ਉਹ ਸਟੇਜ ਨੂੰ ਢਾਹ ਰਹੀਆਂ ਨੇ। ਜਦੋਂ ਟਿਕੈਤ ਵਾਲੇ ਸਟੇਜ ਤੇ ਦਿੱਲੀ 'ਚ ਅੰਦੋਲਨ 'ਚ ਆਈ ਸੀਗੀ ਪੁਲਿਸ, ਦਿੱਲੀ ਪੁਲਿਸ, ਉਹ ਵੀ ਜੇਸੀਬੀ ਲੈ ਕੇ ਨਹੀਂ ਆਈ ਸੀ, ਇਹ ਤਾਂ ਸਟੇਜ ਤੇ ਜੇਸੀਬੀ ਲੈ ਕੇ ਚੜ੍ਹ ਗਏ।
ਬੁਲਡੋਜ਼ਰ ਲੈ ਕੇ ਚੜ੍ਹ ਗਏ। ਤਾਂ ਤੁਸੀਂ ਆਪ ਲਾਓ ਕਿ ਕਿੱਡਾ ਵੱਡਾ ਇਹ ਇਹਨਾਂ ਨੇ, ਮੈਂ ਤਾਂ ਕਹਾਂਗਾ ਕਿ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਇਹਦਾ।
ਅੱਛਾ ਬਈ, ਬੜਾ ਇੱਥੇ ਨੁਕਸਾਨ ਹੋ ਰਿਹਾ ਜਾਂ ਹੋਇਆ ਜਿਹੜਾ ਮਨਦੀਪ ਬਈ, ਜਿਵੇਂ ਇਹ ਚੀਜ਼ਾਂ ਨੇ ਸਾਰੀਆਂ, ਜਿਵੇਂ ਇੱਥੇ ਸਮਾਨ ਬੜਾ ਪਿਆ ਹੋਇਆ, ਕਈ ਮਹਿੰਗਾ ਫਰਿੱਜ ਦਿਖਾਇਆ, LED ਦਿਖਾਈ, ਮੋਟਰਸਾਈਕਲ ਦਿਖਾਈ, ਇਹ ਕਿਹੜੇ ਹਿਸਾਬ 'ਚ ਜਾਣਗੀਆਂ?
ਦੇਖੋ, ਇਹ ਤਾਂ ਬਹੁਤ ਪ੍ਰੋਬਲਮੈਟਿਕ ਗੱਲ ਹੈ। ਇਹ ਤਾਂ ਕਿਸ ਹਿਸਾਬ 'ਚ ਜਾਣਗੇ? ਪ੍ਰਾਈਵੇਟ ਬੰਦੇ ਇੱਥੇ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ, ਪੁਲਿਸ ਉਹਨਾਂ ਨੂੰ ਲੈ ਕੇ ਆਈ ਹੋਈ ਹੈ ਤੇ ਸਾਰੇ ਟਰੈਕਟਰ ਟਰਾਲੀਆਂ ਨੂੰ ਇੱਥੋਂ ਖਿੱਚ ਕੇ ਥਾਣੇ ਲੈ ਕੇ ਜਾਇਆ ਜਾ ਰਿਹਾ ਹੈਗਾ। ਕਿਸਾਨਾਂ ਦੇ ਟੈਂਟਾਂ ਦੇ ਅੰਦਰ ਵੜ ਵੜ ਕੇ ਪੁਲਿਸ ਤੋੜ ਭੰਨ ਕਰ ਰਹੀ ਹੈ। ਉਹ ਤਾਂ ਇਹ ਤਾਂ ਸਵਾਲ ਹੈ ਹੀ ਕਿ ਕਿਹੜੇ ਖਾਤੇ ਜਾਊਗਾ ਇਹ। ਪਹਿਲਾਂ ਵੀ ਆਪਾਂ ਖਨੌਰੀ ਬਾਰਡਰ ਤੇ ਦੇਖੀ ਸੀ, ਜਿਵੇਂ ਜਦੋਂ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ 50-60 ਟਰੈਕਟਰਾਂ ਨੂੰ ਤੋੜਤਾ ਸੀਗਾ, ਟੈਂਟਾਂ 'ਚ ਅੱਗ ਲਾਤੀ ਸੀਗੀ। ਹੁਣ ਇਹ ਵੀ ਦੇਖ ਰਹੇ ਹਾਂ ਆਪਾਂ।
DIG Mandeep Sidhu ਕਹਿੰਦੇ ਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਪਿਓਾਂ ਵਰਗੇ ਬੁੜਿਆਂ ਬਜ਼ੁਰਗਾਂ ਨੂੰ ਘੜੀਸੀਏ ਜਾਂ ਇਹ ਚੀਜ਼ਾਂ ਨੇ, ਪਿਆਰ ਨਾਲ ਕਹਿੰਦੇ ਖਾਲੀ ਕਰ ਦਿਓ। ਪੁਲਿਸ ਦਾ ਇਹ ਰਵੱਈਆ ਠੀਕ ਹੈ ਕਿ ਪਿਆਰ ਨਾਲ ਖਾਲੀ ਕਰ ਦਿਓ?
ਇਹ ਪਿਆਰ ਨਾਲ ਹੈ? ਤੁਸੀਂ ਬੁਲਡੋਜ਼ਰ ਲੈ ਕੇ ਸਿੱਧਾ ਸਟੇਜਾਂ ਤੇ ਚੜ੍ਹ ਗਏ, ਗੱਲਬਾਤ ਕਰਨ ਵਾਸਤੇ ਜਿਹੜੇ ਬਜ਼ੁਰਗਾਂ ਨੂੰ ਬੁਲਾਇਆ ਸੀ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਰਹੇ ਹੋ, ਪਿਆਰ ਨਾਲ ਹੈ ਇਹ? ਪੰਜਾਬ ਸਰਕਾਰ ਜੋ ਕੁਛ ਕਰ, ਪੰਜਾਬ ਪੁਲਿਸ ਜੋ ਕੁਛ ਕਰ ਰਹੀ ਹੈ, ਉਹਦੇ ਉਹ ਵੀ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਜਿਹੜੇ ਐਨਕਾਊਂਟਰਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਇਹ ਸਾਰਾ ਸਫ਼ਰ ਹੈ ਨਾ ਪੰਜਾਬ ਪੁਲਿਸ ਦਾ, ਇਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਪਿਛਲੇ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ ਲਗਾਤਾਰ ਕਿਵੇਂ ਬੱਚਿਆਂ ਨੂੰ ਮਾਰ ਰਹੀ ਹੈ। ਤੇ ਹੁਣ ਇਹ ਦੇਖ ਲਓ ਪੰਜਾਬ ਪੁਲਿਸ, ਇੱਕ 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 ਪਾਸੇ ਤਾਂ ਪੰਜਾਬ ਪੁਲਿਸ ਨੇ ਜੋ 20-25 ਸਾਲ ਪਹਿਲਾਂ ਕੀਤਾ ਸੀ, 30 ਸਾਲ ਪਹਿਲਾਂ ਕੀਤਾ ਸੀ ਪੰਜਾਬ 'ਚ 90s ਦੇ ਦੌਰ 'ਚ, ਉਹ ਪੁਲਿਸੀਆਂ ਨੂੰ ਜੇਲ੍ਹਾਂ ਹੋ ਰਹੀਆਂ ਨੇ, ਉਹਨਾਂ ਨੂੰ ਸਜ਼ਾਵਾਂ ਲੱਗ ਰਹੀਆਂ ਨੇ। ਦੂਜੇ ਪਾਸੇ ਜਿਹੜੇ ਹੁਣ ਦੀ ਪੁਲਿਸ ਆ ਉਹ ਇਹ ਸਾਰਾ ਕੁਝ ਕਰ ਰਹੀ ਹੈ, ਸਜ਼ਾਵਾਂ ਇਹਨਾਂ ਨੂੰ ਵੀ ਮਿਲਣਗੀਆਂ।
ਤੁਸੀਂ ਤਸਵੀਰ ਦੇਖੀ ਬੀਤੇ ਦਿਨਾਂ ਦੇ ਵਿੱਚ ਕਹਿੰਦੇ ਕੋਈ ਫੌਜੀ ਕੁੱਟਿਆ ਗਿਆ ਪਟਿਆਲੇ ਦਾ, ਬੜੀ ਤਰੀਕੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਤੇ ਉਹ ਉਹਨਾਂ ਦੀ ਪਤਨੀ ਹੈ ਹੁਣ ਤੱਕ ਇਨਸਾਫ ਮੰਗ ਰਹੀ ਹੈ, ਉਹ ਵੀ ਕਰਨਲ ਸੀਗੇ SSP ਤੋਂ ਉੱਤੇ ਲੈਵਲ ਦੇ।
ਕੁਦਰਤ ਬਿਲਕੁਲ ਬਿਲਕੁਲ ਇਹੀ ਗੱਲ ਹੈ ਕਿ ਇਹ ਤਾਂ ਆਪਾਂ ਸਾਫ਼ ਦੇਖ ਹੀ ਰਹੇ ਹਾਂ, ਬਹੁਤ ਮਾੜਾ ਹੈ। ਮੈਂ ਤਾਂ ਇਹਦੇ ਤੇ ਕੀ ਕਹਾਂ, ਮੈਂ ਤਾਂ ਇਹੀ ਕਹਿ ਸਕਦਾ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਇਹਦਾ।
ਠੀਕ ਹੈ, ਮਨਦੀਪ ਪੂਨੀਆ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਨਾਲ ਇੱਥੇ ਤਸਵੀਰਾਂ ਨੇ ਕਿ ਇੱਥੇ ਸਾਰਾ ਕੁਝ ਤੋੜਿਆ ਜਾ ਰਿਹਾ, ਨੁਕਸਾਨ ਬਹੁਤ ਹੋਏਗਾ। ਮਨਦੀਪ ਪੂਨੀਆ ਦਾ ਇਹ ਗੱਲ ਕਹਿਣਾ ਕਿ ਪ੍ਰਾਈਵੇਟ ਬੰਦੇ ਆਏ ਹੋਏ ਨੇ, ਪੁਲਿਸ ਪ੍ਰਾਈਵੇਟ ਬੰਦਿਆਂ ਨੂੰ ਲੈ ਕੇ ਆਈ ਹੋਈ ਹੈ, ਟਰੈਕਟਰ ਲੈ ਕੇ ਆ ਰਹੇ ਨੇ, ਲੈ ਕੇ ਕਿੱਥੇ ਜਾ ਰਹੇ ਨੇ ਟਰਾਲੀਆਂ, ਸਮਾਨ ਕੋਈ ਕਿੱਥੇ ਰੱਖਿਆ ਜਾਣਾ, ਥਾਣੇ ਰੱਖਿਆ ਜਾਣਾ ਜਾਂ ਕਿਤੇ ਹੋਰ ਰੱਖਿਆ ਜਾਣਾ, ਅਜਿਹੇ ਸਵਾਲ ਨੇ। ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਕਾਲੇ ਅੱਖਰਾਂ ਦੇ ਵਿੱਚ ਜਿਹੜਾ ਨਾਮ ਲਿਖਿਆ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ, ਇਹ ਇਤਿਹਾਸ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਜਿਹੜੇ ਪੁਲਿਸ ਵਾਲੇ ਜਾਂ ਸਰਕਾਰ ਹੈ ਇਹ ਚੀਜ਼ਾਂ ਕਰ ਰਹੀ ਹੈ।